ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਤੋਂ ਕਵਰ ਕਰਾਂਗੇ ਜੀ। ਜਾਨਵਰ ਦਿਖਾਵਾਂ ਤੁਹਾਨੂੰ ਦੋ ਤੇ ਖੜੇ ਤਿੰਨ ਚਾਰ ਬਾਈਆਂ ਕੋਲੇ ਹੋਰ ਵੀ ਆ। ਗੱਬਣ ਗੁੱਬਣ ਕਿਸੇ ਵੀ ਤਰ੍ਹਾਂ ਤੁਸੀਂ ਪਸ਼ੂ ਲੈ ਸਕਦੇ ਹੋ। ਇੱਕ ਤੁਹਾਨੂੰ ਨੀਲੀ ਰਾਵੀ ਦਿਖਾ ਦਾਂਗੇ, ਇੱਕ ਤੁਹਾਨੂੰ ਮੋਹਰਾ ਦੇ ਵਿੱਚ ਕੈਟਾਗਰੀ ਚ ਪੈਂਦੀ ਮੱਝ ਦਿਖਾ ਦਾਂਗੇ। ਗੱਲਬਾਤ ਸਾਰੀ ਬਾਈ ਨਾਲ ਕਰਾਉਣੀ ਆ ਤੇ ਬਾਕੀ ਦੀ ਸਾਰੀ ਜਾਣਕਾਰੀ ਲੈ ਕੇ ਪਹਿਲਾਂ ਤੁਸੀਂ ਸੌਦਾ ਫੇਰ ਕਰਨਾ ਜੀ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਵੀਰੇ ਬਿੱਲੇ?
ਵਧੀਆ ਵੀਰੇ, ਵਧੀਆ। ਚੜ੍ਹਦੇ ਹਾਂ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 62392 ਬਾਈ, 17011 ਬਾਈ।
17011। ਪਿੰਡ ਆਪਣਾ ਵੀਰੇ?
ਪਿੰਡ ਸੇਲਬਰਾਹ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਬਾਈ।
ਜ਼ਿਲ੍ਹਾ ਆਪਾਂ ਨੂੰ? ਤਹਿਸੀਲ ਆ ਗਈ ਫੂਲ। ਨੇੜੇ ਤੇੜੇ ਕਿਹੜੇ?
ਨੇੜੇ ਪਿੰਡ ਆਪਣੇ ਭਾਈ ਰੂਪਾ ਭਗਤਾ ਭਾਈ ਕਾ ਰਾਮਪੁਰਾ ਫੂਲ ਬਾਈ।
ਓਕੇ ਜੀ।
ਹਾਂਜੀ।
ਤੇ ਨੰਬਰ ਆਪਾਂ ਬੋਲਤਾ ਹਨਾ?
ਨੰਬਰ ਆਪਣਾ 62392 17011 ਬਾਈ।
17011।
ਹਾਂਜੀ ਬਾਈ।
ਤੇ ਬਾਈ ਅੱਜ ਕਿੰਨੇ ਜਾਨਵਰ ਦਿਖਾ?
ਅੱਜ ਆਪਾਂ ਦੋ ਦਿਖਾਉਣੇ ਆ ਬਾਈ, ਤਾਜ਼ੀਆਂ ਸੂਈਆਂ ਵਾ।
ਤੇ ਫਿਰ ਨੀਲੀ ਰਾਵੀ ਅੱਜ ਦਿਖਾਉਣੇ, ਨੇੜੇ ਚੱਲ ਵੜੋ, ਟੌਪ ਦੀ ਹਨਾ?
ਜਮਾ ਟੌਪ ਦੀ ਆ ਬਾਈ ਨੀਲੀ ਰਾਵੀ।
ਤੇ ਬੱਚਾ ਵੀ ਮਗਰ ਫਿਰ ਸਿਰੇ ਦਾ ਹੀ ਆ।
ਸਿਰੇ ਦੀ ਕੱਟੀ ਆ ਬਾਈ।
ਦੇਖੋ ਪਤਾ ਹੈ ਵੀ ਕਿਹੜੇ ਥਾਂ ਦੀ ਹੈ?
ਨਹੀਂ, ਆਏ ਨਹੀਂ ਬਾਈ ਪਤਾ ਯਾਰ ਆਪਾਂ ਨੂੰ, ਐਵੇਂ ਕਹਦੇ ਕਿ ਉਹ ਹੈ ਪਿਓਰ ਆ ਜਮਾ।
ਓਕੇ, ਬਣਾ ਕੇ ਨਹੀਂ ਦੱਸਣਾ ਵੀ, ਬਣਾ ਕੇ ਨਹੀਂ ਦੱਸਣਾ ਉਹ ਵੀ ਉਹਦੀ ਹੈ ਇਹਦੀ ਆ, ਇਹ ਗੱਲ ਜਾਇਜ਼ ਹੈ।
ਬਾਕੀ ਅਗਲੇ ਤੋਂ ਪਤਾ ਕਰਕੇ ਦੱਸ ਦਾਂਗੇ ਆਪਾਂ, ਬਣਾ ਕੇ ਨਹੀਂ। ਹਾਂ, ਐਵੇਂ ਆਪਾਂ ਕਹੀ ਜਾ ਅੱਗੇ ਉਹਦਾ ਕੋਈ ਫਾਇਦਾ ਨਹੀਂ ਬਾਈ।
ਠੀਕ ਆ। ਤੇ ਵੀਰੇ ਜਿਹੜੀ ਆਪਾਂ ਨੀਲੀ ਰਾਵੀ ਝੋਟੀ ਦੇਖੀ ਨੇ, ਕਿਹੜਾ ਸੂਆ ਸੂਈ ਹੈ ਤੇ ਕਦੋਂ ਸੂਈ ਆ?
ਹਾਂ ਬਾਈ, ਪਿਓਰ ਦੂਜਾ ਸੂਆ ਸੂਈ ਆ, ਜਮਾ ਰੀਜਨਲ।
ਹਰੀ ਨਾਲ। ਕਿੰਨਾ ਕੁ ਸਹੀ ਆ ਦੁੱਧ ਦਾ ਪਹਿਲੇ ਸੂਏ ਦਾ ਕੱਢਿਆ ਵਾ?
ਬਾਈ ਯਾਰ ਅਗਲੇ ਨੇ ਤਾਂ ਆਪਾਂ ਨੂੰ 14 ਕਿਲੋ ਕਹਿ ਕੇ ਦਿੱਤਾਗਾ।
ਐਤਕੀ ਫਿਰ ਕਿੰਨਾ ਕਹਿ ਕੇ ਦੇ ਦਾਂਗੇ ਆਪਾਂ?
ਮੰਨ ਕੇ ਚਲੋ ਇਹ ਬਾਈ ਰਾਤ ਸੂਈ ਆ 2 ਵਜੇ, ਜੇਰ ਜੂਰ ਦੀ ਕੰਪਲੀਟ ਆ, ਜੇਰ ਦੀ ਆਪਣੇ ਕੋਲੇ ਵੀਡੀਓ ਬਣਾਈ ਪਈ ਆ।
ਹੂੰ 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 ਹੂੰ
ਤੇ ਆਪਾਂ ਮੰਨ ਲਓ ਵੀ 4 ਕਿਲੋ ਬੋਲਾ ਬੱਚੇ ਨੂੰ ਚੰਗਾ ਕੇ ਕੱਢਿਆ ਬਾਈ ਸਵੇਰੇ।
ਬਾਹ ਹੀ ਕੱਢਿਆ, ਸਹੀ ਗੱਲ ਆ, ਜਾਇਜ਼ ਆ ਜਮਾ।
ਹਾਂ,
ਕਿੱਥੋਂ ਕਿੱਥੇ ਕਰਾਇਆ ਫਿਰ? 14 ਤੱਕ ਜਾਊਗਾ ਬਾਈ?
14 ਦਾ ਬਾਈ ਖੁੱਲੀ ਮੰਨ ਕੇ ਲੈ ਕੇ ਜਾਵੇ ਅਗਲਾ, 15 16 ਦੀ ਉਮੀਦ ਆ ਬਾਈ ਝੋਟੀ ਤੋਂ।
ਓਕੇ ਜੀ। ਥਾਣ ਲੈ ਜੀ। ਬਾਕੀ ਦਾ ਮਗਰ ਵੀ ਕੱਟੀ ਤੇ ਕੱਦ ਕਾਠ ਵੀ ਪੂਰਾ ਫੁੱਲ ਖੋਲ ਲਾ ਬਈ, ਇਹਨੂੰ ਤੋਰਾ ਕਰਾ ਕੇ ਚੈੱਕ ਤੇ ਸਿੰਘ ਥੱਲੇ ਦੀ।
ਹਾਂ, ਬਾਕੀ ਕੱਟੀ ਵੀ ਕੋਈ ਆਇਆ ਨਾ ਮੰਨੇ ਬਾਈ, ਜਮਾ ਸਾਰੀਆਂ ਨਿਸ਼ਾਨੀਆਂ ਕੱਟੀ ਦੇ ਪਿਆ, ਉਹ ਨੀਲੀ ਰਾਵੀ ਕੱਟੀ ਆ ਮਗਰ,
ਨਹੀਂ ਵੀਰੇ ਤੁਸੀਂ ਆ, ਕਿਉਂਕਿ ਜਿਹੜੀ ਇਹਦੀ ਮਾਂ ਵੀ ਬਹੁਤ ਚੰਗੀ ਹੈ, ਤਾਂ ਹੀ ਕਿਸੇ ਨੇ ਟੀਕਾ ਚੰਗਾ ਹੀ ਭਰਾਇਆ ਹਨਾ।
ਚੰਗਾ ਹੀ ਭਰਾਇਆ ਬਾਈ। ਬਾਕੀ ਐਡੇ ਕੱਦ ਕਾਠ ਵਾਲੀ ਪਸ਼ੂ ਮਿਲਦਾ ਨਹੀਂ ਬਾਈ ਯਾਰ।
ਓਕੇ, ਨਹੀਂ ਬਹੁਤ ਚੰਗੀ ਹੈ ਵੀਰੇ, ਚਾਰ ਚੁਫੇਰੇ ਥਣ ਲੇਵੇ ਦੀ ਚੰਗੀ ਤੇ ਸਾਰੇ ਮਾਰ ਕੇ ਨੀਲੀ ਰਾਵੀ ਵਾਲੇ ਤੇ ਪੂਰੇ ਆ।
ਹਾਂ, ਬਾਕੀ ਭੂਰ ਛਿੱਟੇ ਦੀ ਆਪਣੀ ਸਾਰੀ ਜ਼ਿੰਮੇਵਾਰੀ ਆ ਭਾਰ ਪਿੱਛੇ ਦੀ।
ਉਹ ਗਾਰੰਟੀ। ਓਕੇ, ਤੇ ਸੀਲ ਸਾਊ ਬਹੁਤ ਆ ਹਨਾ।
ਮੈਂ ਕਿਹਾ ਬਾਈ ਬੰਦਾ ਭਾਵੇਂ ਦੇ ਉੱਠ ਉੱਠ ਬੈਠੀ ਜਾਵੇ ਯਾਰ। ਬਾਕੀ ਅੱਜ ਤਾਂ ਆਪਣੇ ਪਾਸੋਂ ਤਾਂ ਲਾਂਭਾ ਨਹੀਂ ਆਇਆ ਕਿੰਨਾ ਵੀਡੀਓ ਦੇ ਵਿੱਚ ਆ ਬਾਈ ਬਸ।
ਆ ਦੇ ਜਾਇਜ਼ ਮੁੱਲ ਆ ਜੀ ਇਹਦਾ ਹੋਊਗਾ ਜਿਹੜਾ ਵੀ ਹੋਊਗਾ। ਤੇ ਬਾਕੀ ਝੋਟੀ ਜਿਹੜੀ ਆਪਾਂ ਕੁਆਲਿਟੀ ਦੀ ਗੱਲ ਕਰ ਲਈਏ, ਬਾਹਲੀਆਂ ਗੱਲਾਂ ਬੋਲਣ ਨਹੀਂ।
ਬਾਕੀ ਹਜੇ ਸੂਏ 'ਚ ਹੀ ਆ ਬਾਈ, ਹਜੇ ਤਾਂ ਝੋਟੀ ਨੇ ਕੱਲ ਨੂੰ ਨਿਖਰਨਾ ਪੂਰਾ।
ਉਹ ਵੈਸੇ ਮੰਨਿਆ ਨਹੀਂ ਬਾਹਲਾ ਸੂਆ ਸਾ ਹਨਾ,
ਹਾਂ
ਤੇ ਲੇਵਾ ਲੂਵਾ ਕਰਮਾ ਇਹਦਾ ਇੱਥੇ ਬਹਿਣਾ ਵਰਗਾ ਹਨਾ।
ਹਾਂ, ਹਜੇ ਤਾਂ ਬਾਈ 4 4.5 ਕਿਲੋ ਬੋਲਾ ਕੱਢਤਾ ਆਪਾਂ ਇਹਦਾ।
ਓਕੇ, ਕਿਉਂਕਿ ਪਸ਼ੂ ਤਕਲੀਫ 'ਚ ਹੁੰਦਾ ਜੇ ਆਪਾਂ ਨਹੀਂ ਕੱਢਦੇ ਜ਼ਰੂਰਤ ਨਹੀਂ ਪੈਂਦੀ।
ਹਾਂ, ਇੱਕ ਆਪਣੇ ਥਾਂ ਫਿਰ ਪੱਕਾ ਬਾਈ ਯਾਰ ਔਖਾ ਹੋ ਜਾਂਦਾ ਪਸ਼ੂ ਦਾ।
ਓਕੇ, ਸਟੇਟਸ ਵਗੈਰਾ ਦਾ ਡਰ ਰਹਿੰਦਾ ਹਨਾ।
ਹਾਂ, ਬਾਕੀ ਕੋਈ ਛੋਟੀ ਮੰਨ ਕੇ ਤਾਂ ਆਵੇ ਨਾ ਬਾਈ ਯਾਰ।
ਆਹ ਦੇਖੋ ਜੀ ਥਣ ਨਹੀਂ ਵੀਰੇ, ਬਹੁਤ ਹੀ ਜ਼ਿਆਦਾ ਕੁਆਲਿਟੀ ਵਾਲੀ ਝੋਟੀ ਹੈ ਜੀ।
ਲੈ ਕੱਦ ਕਾਠ ਤਾਂ ਜਮਾ ਬਰੋਬਰ ਆਉਂਦੀ ਆ ਆਪਣੇ।
ਓਕੇ ਜੀ। ਤੇ ਮਗਰ ਫਿਰ ਕੱਟੀ ਚੰਗੀ ਹੈ ਨਾ, ਬੱਚਾ ਲਾਵਾਂਗੇ ਜੀ, ਧਾਰਾਂ ਨੂੰ ਮਾਰ ਕੇ ਦਿਖਾਵਾਂਗੇ।
ਹਾਂ, ਬਾਕੀ ਕੋਈ ਮਗਰ ਕੱਟੀ ਆ ਬਾਈ।
ਪ੍ਰੋਪਰ ਨਿਸ਼ਾਨੀ ਵਾਲੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ ਤੇ ਕੱਟੀ ਬੜੀ ਪਿਆਰੀ ਕੱਟੀ ਆ ਮਗਰ।
ਤੇ ਐਚ ਬੱਚੀ
ਬਾਕੀ ਯਾਰ ਨੇ ਕੱਟੀ ਪਾ ਲਈ ਮਗਰ ਬਾਈ, ਤੈਨੂੰ ਪਤਾ ਹੀ ਆ ਕਿੰਨੇ ਰੁਪਈਆਂ ਦੀ ਆ ਯਾਰ।
ਇੱਕ ਤਰ੍ਹਾਂ ਦੀ ਐਚ ਬੱਚੀ ਵਰਗੀ ਆ ਹਨਾ।
ਹਾਂ,
ਆਹ ਦੇਖੋ ਜੀ, ਨਾਸਾ ਨੂਸਾ ਦੇਖੋ ਕੱਟੀ ਦੀ ਗੁਲਾਬੀ। ਤੇ ਆਹ ਦੇਖੋ ਵੀਰੋ, ਬੱਚਾ ਤਾਂ ਫੁੱਲ ਰੱਜਿਆ ਵਾ ਹਨਾ।
ਫੁੱਲ ਰੱਜੀ ਹੋਈ ਆ ਬਾਈ ਸਵੇਰੇ ਕੱਢ।
ਤੇ ਧਾਰ ਬੋਲੀ ਆ ਬਈ ਪੂਰੀ? ਪੂਰੀ ਬਾਈ। ਆਹ ਲਓ, ਮੂਹਰਲੇ ਨੂੰ ਮਾਰ ਬਹੁਤ ਓਕੇ ਓਕੇ, ਕਿਉਂਕਿ ਬੱਚਾ ਸਪੇਅਰ ਵਜੇ ਬਹੁਤ ਔਖਾ ਹੋ ਜਾਂਦਾ ਹਨਾ ਮੁੜ ਕੇ।
ਠੰਡ ਦਾ ਕਰਕੇ ਮੈਂ ਫੁੱਲ ਹੀ ਚੰਗਾਤਾ ਸੀ ਸਵੇਰੇ ਕੱਟੀ ਨੂੰ। ਹਾਂ,
ਆਹ ਦੇਖੋ, ਓਕੇ ਜੀ, ਠੀਕ ਹੈ ਬਾਈ।
ਬਾਕੀ ਭਾਲਾਂ ਦੇ ਆਨਲਾਈਨ ਮੰਗਾ ਲਏ, ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ ਮੈਂ ਦੀ ਬਾਈ।
ਧਾਰ ਧੂਰ ਪੋਲੀ।
ਹਾਂ,
ਤੇ ਬਾਈ ਕਿੰਨੇ ਕੁ ਪੈਸੇ?
ਮੈਂ ਇਹਦਾ ਮੁੱਲ ਬਾਈ 1,60,000 ਰੁਪਈਆ ਦਾ, ਮਾਨਦਾਨ ਕਰਾਂਗੇ ਬਾਈ।
ਮਾਨਦਾਨ ਹੋ ਜਾਊਗਾ ਤੇ ਫਿਰ ਤੋਹਫਾ ਹੀ ਆ ਹਨਾ।
ਹਾਂ, ਅਗਲਾ ਐ ਨਹੀਂ ਬਈ ਯਾਰ ਮੁੜਦਾ ਨਹੀਂ ਆ ਕੇ ਝੋਟੀ ਤੋਂ।
ਓਕੇ, ਤੇ ਹੁਣ ਬਾਈ 2 ਨੰਬਰ ਕਿਹੜਾ ਸੂਆ ਸੂਈ?
ਇਹ ਤੀਜਾ ਬਾਈ।
ਤੀਜਾ ਸੂਆ ਸੂਪੀ, ਕਦੋਂ ਸੂਈ ਹੈ ਜੀ?
ਹਾਂ, ਕੱਦ ਨਾਰਮਲ ਦੀ ਐਵੇਂ ਆਪਾਂ ਕਹਿ ਦਈਏ ਬਾਈ, ਵਜਨ ਵਜਨ ਫੁੱਲ ਆ ਬਾਈ।
ਤੇ ਵਜਨ ਵਜੂਦ ਬਹੁਤ ਆ ਹਨਾ। ਤੇ ਲੇਵਾ ਲੂਵਾ ਬੜਾ ਅੱਛਾ, ਬੜਾ ਹੈਗਾ।
ਹਾਂ, ਇਹ ਕੱਲ ਸੁਬਾਹ ਸੂਈ ਆ ਬਾਈ।
ਕਦੋਂ ਸੂਈ ਹੈ? ਕੱਲ ਬਾਈ। ਤੇ ਕਿੰਨਾ ਕੁ ਬੋਲਾ ਹੋਣਾ ਆਪਾਂ ਦੱਸ ਸਕਦੇ ਹਾਂ?
ਬੌਲਾ ਇਹਦਾ ਬਾਈ 10 ਕਿਲੋ ਮੰਨ ਕੇ ਆ ਜੇ ਖੁੱਲਾ ਬੰਦਾ।
ਕਿੱਥੋਂ ਕਿਤੇ ਕਰਦਾ ਉਧਰੋਂ ਜਾਓ।
ਦੁੱਧ 13-14 ਕਿਲੋ ਦੀ ਉਮੀਦ ਆ ਦੁੱਧ ਦੀ।
ਬਹੁਤ ਥੱਲੇ ਚੰਗੀ ਆ।
ਜਿਹੜੇ ਹਿਸਾਬ ਨਾਲ 10 ਕਿਲੋ ਬੌਲਾ ਦਾ ਹੁਣ ਤਿਆਰ ਆ ਇਹਦੇ ਥੱਲੇ ਬਾਈ।
ਆ ਦੇਖੋ ਤੋਰ ਬਾਈ।
ਬਾਕੀ ਆ ਹੁਣ ਸਵੇਰੇ ਸਾਫ ਆਏ ਦਾ ਕੱਢਿਆ ਹੋਇਆ ਬੌਲਾ ਇਹਦਾ ਤੁਹਾਨੂੰ ਦੱਸਦਾ ਹੀ ਆ ਬੰਦਾ।
ਤੇ ਸੂਆ ਕਿਹੜਾ ਬਾਈ?
ਸੂਆ ਬਾਈ ਆਪਾਂ ਨੂੰ ਤਾਂ ਤੀਜਾ ਕਹਿ ਕੇ ਦਿੱਤੀ ਆ ਮਾਲਕਾਂ ਨੇ, ਪਾਲਾਂ ਦੀ ਬੰਦਾ ਚੌਥਾ ਮੰਨ ਲਏ ਬਾਈ।
ਤੇ ਅਗਲਾ ਜਿੰਨਾ ਮਰਜ਼ੀ। ਓਕੇ ਜੀ, ਕੋਈ ਮੰਨਣ ਨਾਲ ਕੋਈ ਫਰਕ ਨਹੀਂ ਪੈਂਦਾ ਹਨਾ।
ਹਾਂ,
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ ਜੀ।
ਪੋਲੀ ਜਮਾ ਰੂਮ ਵਰਗੀ ਆ ਬਾਈ।
ਤੇ ਦੁੱਧ ਇਹਨੇ ਕੱਢਣਾ ਹੀ ਇਹੋ ਜਿਹੀਆਂ ਮੱਝਾਂ ਦੁੱਧ ਕੱਢਦੀਆਂ ਹਨਾ।
ਦੁੱਧ ਵਾਲੀਆਂ ਹੀ ਆ ਬਾਈ ਦੋਵੇਂ ਝੋਟੀਆਂ।
ਮੋੜ ਲੈ ਵੀਰੇ। ਤੇ ਲੇਵਾ ਇਹ ਜਿਹਾ ਨਹੀਂ ਮਿਲਦਾ ਜੀ, ਸਿੰਘ ਵੀ ਬਾਡੀ ਦੇ ਹਿਸਾਬ ਨਾਲ ਇਹਨੂੰ ਜੱਚਦਾ।
ਹਾਂ, ਮਗਰ ਇਹਦੇ ਕੱਟਾ ਬਾਈ।
ਮਗਰ ਕੀ ਸੀ ਬਾਈ ਬਿੱਲੇ? ਇਹਦੇ ਮਗਰ ਕੱਟਾ।
ਹਾਂ, ਅੱਜ ਇਹਨੂੰ ਦੂਜਾ ਦਿਨ ਆ ਸੂਈ ਨੂੰ ਬਾਈ।
ਓਕੇ ਜੀ, ਦੂਜਾ ਦਿਨ। ਓਕੇ ਜੀ, ਧਾਰਾਂ ਧੁਰਾਂ ਦੀ ਚੰਗੀ ਕੰਪਲੀਟ ਹੈ ਜੀ।
ਹਾਂ, ਪੋਲੀ ਪੂਲੀ ਇਹ ਵੀ ਬਹੁਤ ਆ।
ਲੇਵਾ ਦੇਖੋ ਹਨਾ,
ਲੇਵੇ ਦਾ ਤਾਂ ਬਾਈ ਰਿਕਾਰਡ ਹੀ ਆ ਯਾਰ। ਮੈਂ ਦੁੱਧ ਤੇ ਆ ਗਈ ਤੋਂ ਲੇਵਾ ਖੋਲਦੀ ਦੇਖੀ ਹਜੇ ਹੋਰ।
ਰਿਕਾਰਡ ਹੀ ਹੈ ਯਾਰ, ਬੜਾ ਚੰਗਾ ਲੇਵਾ। ਛੱਡ ਲਾ ਬਈ, ਲਾ ਦੇ।
ਫਿਰਦਾ ਰਹਿੰਦੇ ਮਾਰ ਲੈਂਦੇ
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਤਾਂ ਬੇਫਿਕਰੀ ਰਵੇ ਨਾ ਬੰਦਾ ਸੀਲ ਸਾਊ ਵਾਲੇ ਪਾਸੇ।
ਹਾਂ ਬਈ, ਆਪ ਗਲਤ ਨਹੀਂ ਲਿਆਉਂਦੇ ਯਾਰ।
ਓਕੇ, ਤੇ ਬੱਚਾ ਬੜਾ ਪਿਆਰਾ ਯਾਰ ਹਨਾ ਇਹਦਾ, ਨੀਲੀ ਰਾਵੀ ਦਾ। ਘੱਟ ਨਿਕਲਦੇ ਇਹੋ ਜਿਹੇ ਪਸ਼ੂ ਨਾ ਬਾਈ।
ਬਹੁਤ ਘੱਟ।
ਮਾਰ ਦੇ ਫਿਰ ਦੋ ਦੋ ਧਾਰ ਮਾਰ ਦੇ।
ਮਾਰ ਦੇ।
ਚਲੋ ਬਈ, ਮਗਰ ਦੇ ਨਾਲ।
ਮਾਰਦੇ ਜੀ, ਮਾਰਦੇ। ਦੁੱਧ ਵਾਲਾ ਪੀਸ ਹੈ ਜੀ ਜਮਾ।
ਬਾਈ ਦੁੱਧ ਵੀ ਇਹੋ ਜਿਹੀਆਂ ਮੱਝਾਂ ਹੀ ਕੱਢਦੀਆਂ ਯਾਰ ਬਾਈ।
ਕੱਢ ਦੀਆਂ ਵੀਰੇ, ਕੱਢ ਦੀਆਂ, ਕੋਈ ਸ਼ੱਕ ਵਾਲੀ ਗੱਲ।
ਹਾਂ, ਦੁੱਧ ਐ ਮੰਨ ਲਾ ਅਗਲਾ ਹੁਣ ਆਪਾਂ ਜੇ ਕਹੇ ਦਈਏ ਨਾ ਬੌਲਾ ਤਾਂ ਇਹਦੇ ਹਿਸਾਬ ਨਾਲ 11 ਕਿਲੋ ਵੀ ਇਹਦੇ ਥੱਲੇ ਆ ਜੇ ਬੱਚੇ ਨੂੰ ਚੰਗਾ ਕੇ।
ਤੇ ਬਾਈ ਕਿੰਨੇ ਕੁ ਪੈਸੇ ਆ ਇਹਦੇ?
ਇਹਦਾ ਬਾਈ 1,12,000 ਰੁਪਇਆ ਮੁੱਲ ਆ ਬਾਈ ਯਾਰ, ਮਾਨਦਾਨ ਕਰਦਾ।
ਮਾਨਤਾਨ ਹੋ ਜੂ? ਚੰਗੀਆਂ ਜੋ ਆ ਗਈ ਜੀ, 1 ਲੱਖ 12 ਤੁਹਾਨੂੰ ਦੂਜੇ ਨੰਬਰ ਵਾਲੀ ਦਾ।
ਹਾਂ, ਦੁੱਧ ਦੀ ਵੀ ਆਪਣੀ 14-15 ਲੀਟਰ ਦੀ ਗਾਰੰਟੀ ਹੋਊਗੀ ਇਹਦੀ ਵੀ।
ਓਕੇ ਜੀ, ਤੇ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਈ ਹੈ ਨੀਲੀ ਰਾਵੀ। ਕਰ ਲਿਓ ਬਾਈਆਂ ਨਾਲ ਸੰਪਰਕ, ਪਿੰਡ ਸੇਲਬਰਾਹ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ। 1,60,000 ਰੁਪਇਆ। ਕੁਆਲਿਟੀ ਪੂਰੀ ਚੰਗੀ ਹੈ, ਕੱਦ ਕਾਠ ਦੀ ਚੰਗੀ, ਕੱਟੀ ਮਗਰ ਪੂਰੀ ਚੰਗੀ। ਤੇ ਲੇਵਾ ਹੁਣ ਪਸਮਾ ਚਾਹੀਦਾ ਤੁਹਾਨੂੰ ਫੇਰ ਦਿਖਾ ਲਈਏ ਕਿਰਾਂ ਜੀ। ਆਹ ਦੇਖੋ ਜੀ, ਚੰਗੀ ਕੁਆਲਿਟੀ ਦੇ ਵਿੱਚ ਤੁਹਾਨੂੰ ਨੀਲੀ ਰਾਵੀ ਕਵਰ ਕਰਕੇ ਦਿੱਤੀ ਹੈ ਜੀ, ਤੇ ਮਗਰ ਕੁਆਲਿਟੀ ਵੀ ਕੱਟੀ ਦੀ ਚੰਗੀ।
ਬਾਕੀ ਹਜੇ ਆਪਾਂ ਨਵਾਈ ਨੂੰ ਨਹੀਂ, ਨਿੱਕਰੀ ਨੁੱਕਰੀ ਨਹੀਂ ਬਾਈ ਯਾਰ, ਆਹ ਨਾੜੂਆ ਨਾਲ ਆ ਬੱਚਾ।
ਤੇ ਨੰਬਰ ਬਾਈ ਫੇਰ ਬੋਲ ਦਿਓ।
ਨੰਬਰ ਆਪਣਾ 62392 ਬਾਈ 17011 ਬਾਈ, ਪਿੰਡ ਸੇਲਬਰਾਹ ਬਾਈ।
ਪਿੰਡ ਜੀ ਸੇਲਬਰਾਹ। ਦੋ ਤੁਹਾਨੂੰ ਝੋਟੀਆਂ ਦੋ ਕਵਰ ਕਰਕੇ ਦਿੱਤੀਆਂ। ਧੰਨਵਾਦ।